ਸੋਹਣਿਓ, ਕੀ ਹਾਲ ਚਾਲ ਹੈ? ਕਿੱਦਾਂ ਫਿਰ?
ਤੈਨੂੰ ਤੇ ਮੈਂ ਦੱਸਦਾ ਵਾਂ, ਜਿਹੜਾ ਤੂੰ ਕੁੜੀਆਂ ਛੇੜਦਾ, ਕੁੜੀਆਂ ਦੇ ਹਾਲ ਚਾਲ ਪੁੱਛਦਾ, ਚੱਲ ਥਾਣੇ ਮੇਰੇ ਨਾਲ। ਚੱਲ ਆ ਪੁੱਤ, ਤੈਨੂੰ ਮੈਂ ਬੰਦਾ ਬਣਾਉਣਾ, ਉੱਥੇ ਲਾਉਨੇ ਫੈਂਟੀ, ਤੂੰ ਆਸ਼ਕੀਆਂ ਮਾਰਦਾ, ਲੋਕਾਂ ਦੀਆਂ ਧੀਆਂ ਭੈਣਾਂ ਛੇੜਦਾ ਨਾ, ਤੈਨੂੰ ਪੁੱਤ ਫੇਰਦੇ ਆ ਪਤਾ। ਉਹੀ ਜਿਹੜਾ ਲੋਕਾਂ ਦਾ ਜੀਣਾ ਹਰਾਮ ਕੀਤਾ ਨਾ, ਅੱਜ ਕਾਬੂ ਆਇਆ ਤੂੰ ਮੇਰੇ।
ਹੈਲੋ, ਮੈਂ ਸਾਢੇ ਸੱਤ ਵਜੇ ਡਿਊਟੀ ਆਫ ਕਰਕੇ ਆ ਜਾਣਾ, ਤੁਸੀਂ ਸਾਰੇ ਤਿਆਰ ਰਹੋ, ਫੇਰ ਆਪਾਂ ਚੱਲਦੇ ਹਾਂ।
ਸਾਹਿਬ ਬਹਾਦਰ, ਜਿਹੜਾ ਰੋਜ਼ ਉੱਥੇ ਕੁੜੀਆਂ ਛੇੜਦਾ ਸੀ ਨਾ, ਅੱਜ ਮੈਂ ਲੈਣ ਦਾ ਜੇ। ਅੱਜ ਇਹਨੂੰ ਇੱਥੇ ਪਾ ਕੇ ਨਾ ਲੰਮਿਆ ਫਿਰ ਉਹ ਪਟਾ, ਨਾਲੇ ਪਾਓ ਇੱਥੇ ਤਿੰਨ ਸੌ ਛਿਹੱਤਰ ਦਾ ਪਰਚਾ, ਇਹਨੂੰ ਪਤਾ ਲੱਗੇ ਵੀ ਕਿੱਦਾਂ ਕੀ ਦੀਆਂ ਧੀਆਂ ਭੈਣਾਂ ਛੇੜੀ ਦੀਆਂ ਨੇ। ਚੰਮ ਲਾਉਨੇ ਇਹਦਾ ਚੰਗੀ ਤਰ੍ਹਾਂ ਅੱਜ।
ਉਹ ਸਰੂਪ ਸਿਆਂ, ਬੰਦਾ ਤਾਂ ਮੈਨੂੰ ਦੀਦਾ ਨਹੀਂ, ਪਰਚਾ ਕਿੱਥੇ ਪਾਉਣਾ, ਕਿਹਨੂੰ ਛਿੱਤਰ ਫੇਰਨਾ ਆ?
ਜਨਾਬ ਇਹਨੂੰ-
有人。